ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕੀ ਹਾਲ ਚਾਲ ਆ ਕਿਸਾਨ ਸਾਥੀਓ? ਅੱਜ ਨਵੀਂ ਸਪੇਅਰ, ਨਵੀਂ ਜਾਣਕਾਰੀ 911 6522 ਬਾਰੇ ਆਪਾਂ ਦੇਂਦੇ ਆ। ਇਹ ਜਿਹੜਾ ਤੁਸੀਂ ਪੇਜ ਵੇਖਣ ਦੇ ਹੋ, ਟਰੈਕਟਰਾਂ ਬਾਰੇ, ਟਰੈਕਟਰ ਪਾਰਟਸ ਬਾਰੇ, ਟਰੈਕਟਰ ਦੀ ਸੇਲ ਪਰਚੇਜ ਬਾਰੇ ਆਪਾਂ ਗੱਲਬਾਤ ਕਰਦੇ ਆ। ਮੇਰਾ ਜਿਹੜਾ ਦੁਕਾਨ ਆ, ਕਾਰੋਬਾਰ ਆ, ਟਰੈਕਟਰਾਂ ਬਾਰੇ ਆ, 321 22 23 ਨੰਬਰ ਦੁਕਾਨ ਆ ਪਟਿਆਲੇ। ਔਰ ਦੋਸਤੋ, ਮੈਂ ਇੱਕ ਆਪ ਕਿਸਾਨ ਆ ਤੇ ਕਿਸਾਨਾਂ ਬਾਰੇ ਜਿਹੜੀਆਂ ਜਾਣਕਾਰੀਆਂ ਟਰੈਕਟਰਾਂ ਬਾਰੇ ਕਿਸਾਨਾਂ ਦੇ ਫਾਇਦੇ ਵਾਸਤੇ ਆਪਾਂ ਪਾਉਂਦੇ ਰਹਿੰਦੇ ਆ। ਤੇ ਅੱਜ ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ 6522 911 power steering ਬਾਰੇ ਔਰ ਇਸ ਟਰੈਕਟਰ ਦੇ ਸਪੇਅਰ ਪਾਰਟ ਬਾਰੇ। ਇਹ ਟਰੈਕਟਰ ਨੂੰ ਜਿੰਦਾ ਕਰਿਆ ਸੀ ਬਾਈ ਸਿੱਧੂ ਨੇ ਤੇ ਬਹੁਤ ਲੋਕ ਅੱਜ ਵੀ ਪਿਆਰ ਕਰਦੇ ਆ HMT ਨੂੰ ਤੇ ਬਹੁਤ ਜ਼ਿਆਦਾ ਟਰੈਕਟਰ ਆਪਣੇ ਹੈ ਵੀ ਆ ਬਹੁਤ, ਹਰਿਆਣਾ, ਪੰਜਾਬ ਸਾਰੇ ਇਲਾਕਿਆਂ ਦੇ ਵਿੱਚ ਟਰੈਕਟਰ ਅੱਜ ਵੀ ਬਹੁਤ ਜ਼ਿਆਦਾ ਜਿਹੜਾ ਲੋਕ ਚਲਾਉਂਦੇ ਆ, ਪਸੰਦ ਵੀ ਕਰਦੇ ਆ। ਕੱਲ੍ਹ ਦੀ ਇਹ ਵੀਡੀਓ ਸੀਗੀ, ਕੱਲ੍ਹ ਮੈਂ ਇਹਨੂੰ ਵੀਡੀਓ ਬਣਾਈ ਸੀ ਇਹਦੀ ਤੇ ਉਸ ਤੋਂ ਬਾਅਦ ਇਹਦੀ ਖੋਲ੍ਹਣ ਤੋਂ ਬਾਅਦ ਵੀ ਵੀਡੀਓ ਅੱਗੇ ਤੁਸੀਂ ਇਸ ਵੀਡੀਓ 'ਚ ਦੇਖੋਗੇ। ਬਹੁਤ ਸਮਾਨ ਜਿਹੜਾ ਟਰੈਕਟਰ ਦੇ ਵਿੱਚ ਸਾਫ਼ ਨਿਕਲਿਆ। ਜੇ ਕਿਸੇ ਕਿਸਾਨ ਨੇ ਇਹਨੇ ਸਬੂਤਾ ਲੈ ਲੈਂਦਾ ਨਾ ਕਿਸਾਨ ਤੇ ਜ਼ਿਮੀਂਦਾਰ, ਉਹਦਾ ਬਹੁਤ ਫਾਇਦਾ ਹੋਣਾ ਸੀਗਾ। ਸਮਾਨ ਤੇ ਬਾਈ ਜੀ ਟਰੈਕਟਰ ਦੇ ਪੈਸੇ ਬਹੁਤ ਲੱਗੇ ਹੋਏ ਕਿਸਾਨ ਦੇ। ਸਾਈਡ ਡਿਸਟਰੀਬਿਊਟਰ, power steering, ਪਤਾ ਨਹੀਂ ਕੀ ਮਜਬੂਰੀ ਹੋਊਗੀ ਕਿਸੇ ਨੇ ਵੇਚਿਆ। ਕਈ ਭਰਾ ਸਾਨੂੰ ਕਾਲ ਆਉਂਦੇ, ਮੈਸੇਜ ਆਉਂਦੇ, ਬਾਈ ਜੀ ਤੁਸੀਂ ਇਹ ਪੂਰਾ ਦੇ ਦੇਣਾ ਸੀ ਸਾਨੂੰ, ਸਬੂਤਾ ਦੇ ਦੇਣਾ ਸੀ। ਬਾਈ ਜਦੋਂ ਟਰੈਕਟਰ ਸੇਲ ਪਰਚੇਜ਼ ਕਰਦੇ ਆ ਨਾ, ਸਾਡਾ ਕੰਮ ਆ, ਪਰ ਕਈ ਭਰਾ ਫਿਰ ਇਹਦੀ ਮੁੱਲ ਜਿਹੜਾ ਪੂਰਾ ਨਹੀਂ ਲਾਉਂਦੇ, ਜਿਹੜਾ ਕਿ ਸਾਡੇ ਪਾਰਟਸ ਵੇਚ ਕੇ ਮੁੱਲ ਪੂਰਾ ਹੋ ਜਾਂਦਾ। ਕਈ ਵਾਰ ਇਹ 'ਤੇ ਮਾੜੀ ਮੋਟੀ ਰਿਪੇਅਰ ਕਰਾਉਣੀ ਪੈਂਦੀ ਆ, ਮਰਗਾੜ ਜਿਵੇਂ ਇਹਦੇ ਮਾੜੇ ਮੋਟੇ ਕੰਮ ਭਾਲਦੇ ਸੀ, ਹੁਣ ਸ਼ੋਅ ਲਾਉਣੀ ਪੈਣੀ ਸੀ। ਉਹ ਟਾਈਮ ਥੋੜ੍ਹਾ ਸਾਡੇ ਕੋਲ ਨਹੀਂ ਹੁੰਦਾ ਤੇ ਕਿਸਾਨ ਵੀ ਅੱਜ ਕੱਲ੍ਹ ਜ਼ਿਆਦਾ ਸੁਰਖੀ ਬਿੰਦੀ ਭਾਲਦੇ ਆ, ਚੀਜ਼ ਚੰਗੀ ਨਹੀਂ ਵੇਂਹਦੇ, ਜਿਹੜਾ ਅੰਦਰਲਾ ਜਿਹੜਾ ਕੰਮ ਆ ਉਹ ਨਹੀਂ ਵੇਂਹਦੇ। ਆ ਜਾਓ, ਇਹ ਤੋਂ ਬਾਅਦ ਤੁਹਾਨੂੰ ਜਿਹੜੀ ਵੀਡੀਓ ਦਿਖਾਉਣ ਦੇ ਹੁਣ ਇਹ ਟਰੈਕਟਰ ਖੁੱਲ੍ਹਦੇ ਦੀ ਆ। ਇੰਜਣ ਜਨਰਲ ਓਵਰਹਾਲ ਹੋਇਆ ਹੋਇਆ ਸੀ ਟਰੈਕਟਰ ਦਾ, ਟੁਕੜੀਆਂ ਤੱਕ ਜਿਹੜੀਆਂ ਹਾਲੇ ਤੱਕ ਲਾਗ ਨਹੀਂ ਟੁਕੜੀਆਂ ਨੂੰ ਆਈ, ਜਮਾਂ ਚਿੱਟੀਆਂ ਦੁੱਧ ਟੁਕੜੀਆਂ ਨਿਕਲੀਆਂ ਇਹਦੀਆਂ। ਤੇ power steering ਦੀ ਕਿੱਟ ਮੈਂ ਸਾਂਭ ਲਈ ਸਾਰੀ ਇਹਦੀ। ਤੇ ਇਹਦੇ ਵੀਡੀਓ 'ਚ ਰੇਟ ਵੀ ਤੁਹਾਨੂੰ ਦੱਸ ਦਿੰਦਾ, 25,000 ਰੁਪਈਆ, 27,000 ਰੁਪਈਆ ਇਹਦਾ ਜਿਹੜਾ ਕਿੱਟ ਦਾ ਰੇਟ ਆ। ਤੇ ਇਹਦੀ ਮੈਂ ਤੁਹਾਨੂੰ 20,000 ਰੁਪਈਆ ਦਾ ਰੇਟ ਲਾਈਵ ਵੀ ਪਾਇਆ ਸੀ, ਇਹਦੇ ਦੱਸਿਆ ਸੀਗਾ। ਤੇ ਕਿਸਾਨ ਸਾਥੀ ਫਿਰ ਤੁਹਾਨੂੰ ਪਤਾ ਸੌਦੇਬਾਜ਼ੀਆਂ ਕਰਨ ਲੱਗ ਜਾਂਦੇ ਆ ਵੀ ਇੰਨੇ ਨਹੀਂ ਇੰਨੇ। ਬਾਈ ਜੀ ਬਹੁਤ ਜਾਇਜ਼ ਰੇਟ ਮੈਂ ਰੱਖਿਆ ਹੋਇਆ, ਆਈ ਚਲਾਈ ਵਾਲਾ ਕੰਮ ਰੱਖਿਆ, ਕਿਸਾਨਾਂ ਦੇ ਫਾਇਦੇ ਦੀ ਗੱਲ ਕਰੀਦੀ ਆ। ਆਪਣੇ ਕਾਰੋਬਾਰ ਦਾ ਕੋਈ ਵੀ ਐ ਭੇਦ ਨਹੀਂ ਦਿੰਦਾ ਮੈਂ, ਸਾਰੀ ਕੱਲੀ ਕੱਲੀ ਗੱਲ ਤੁਹਾਨੂੰ ਦੱਸ ਰਿਹਾ। ਕਦੇ ਵੀ ਕੋਈ ਵੀਡੀਓ ਦਿਖਾ ਦਿਓ ਕਿਸੇ ਦੁਆਰਾ ਇਸ ਤਰ੍ਹਾਂ ਪਾਈ ਜਾਂਦੀ ਹੋਵੇ, ਮੈਂ ਕਿਸਾਨਾਂ ਆਪ ਕਿਸਾਨ ਹੋ ਕੇ, ਜ਼ਿਮੀਂਦਾਰ ਹੋ ਕੇ ਤੇ ਕਿਸਾਨਾਂ ਦੇ ਸੋਚਦੇ ਹਾਂ ਵੀ ਆਪ ਅਸੀਂ ਮਿਡਲ ਕਲਾਸ 'ਚ ਉੱਠੇ ਹੋਏ ਹਾਂ, ਛੋਟੇ ਜ਼ਿਮੀਂਦਾਰੇ 'ਚ ਉੱਠੇ ਹੋਏ ਹਾਂ, ਵੀ ਕਿਸਾਨਾਂ ਦੇ ਦੁੱਖ ਦਰਦ ਦਾ ਸਾਨੂੰ ਪਤਾ। ਹੁਣ ਇਹਦੇ ਵਿੱਚ ਗੇਅਰ ਤੁਹਾਨੂੰ ਮੈਂ ਦਿਖਾਉਣਾ, ਅੱਗੇ ਗੇਅਰ ਦੇਖਿਓ, ਪਿੱਛੇ ਕਰਾਊਨ ਪਿਨੀਅਨ 65 ਬਾਈ ਵਾਲਾ ਜਮਾਂ ਸ਼ੀਸ਼ਾ ਪੀਸ ਇਹਦੇ ਵਿੱਚ ਨਿਕਲਿਆ ਸੀਗਾ ਤੇ ਬਿਲਕੁਲ ਕਰਾਊਨ ਪਿਨੀਅਨ ਜਮਾਂ ਗਰਾਰੀਆਂ ਤਾਂ ਜਿਵੇਂ ਅੱਜ ਕੰਪਨੀ ਚੋਂ ਟਰੈਕਟਰ ਕਢਾਇਆ ਹੋਵੇ। ਮੈਂ ਸਾਰਾ ਗੇਅਰ ਇਹਦਾ ਕੰਪਲੀਟ ਰੱਖਤਾ ਤੇ ਕਰਾਊਨ ਪਿਨੀਅਨ ਇਸ ਤਰ੍ਹਾਂ ਹੀ ਇਹਦਾ ਕੰਪਲੀਟ ਸਾਂਭਤਾ, ਨੰਬਰ ਟੂ ਨੰਬਰ ਇਹਦਾ ਸੈੱਟ ਹੈ।
ਜਿਵੇਂ ਪਿੱਛੇ ਰਤੀ ਵਾਲੇ ਬਾਈ ਜਾਂ ਹੋਰ ਵਪਾਰੀ ਜਿਹੜੇ ਤਿਆਰ ਕਰਦੇ ਆ। ਅੱਜ ਕੱਲ੍ਹ ਤਕਰੀਬਨ ਮੋਡੀਫਿਕੇਸ਼ਨ ਉਹ ਬੰਦੇ ਦੀ ਮੰਨੀ ਜਾਂਦੀ ਹੈ ਜਿਹੜਾ ਵੱਧ ਤੋਂ ਵੱਧ ਪੈਸਾ ਲਵਾਵੇ ਤੁਹਾਡਾ, ਜਿਹੜਾ ਵੱਧ ਤੋਂ ਵੱਧ ਤੁਹਾਡਾ ਖਰਚਾ ਕਰਾਵੇ, ਉਹਨੂੰ ਹੀ ਅਗਲਾ ਕਹਿੰਦਾ ਇਹ ਡਾਕਟਰ ਆ ਟਰੈਕਟਰਾਂ ਦਾ, ਇਹਦਾ ਸਭ ਤੋਂ ਵੱਧ ਨਾਮ ਆ। ਜਿਹੜਾ ਕੋਈ ਤੁਹਾਡੇ ਟਰੈਕਟਰ 'ਤੇ 2-2.5 ਲੱਖ ਰੁਪਈਆ ਲਵਾਵੇ, ਅਗਲਾ ਕਹਿੰਦਾ ਇਹਨੂੰ ਕੰਮ ਆਉਂਦਾ ਬਾਈ। ਜਿਹਨੇ ਰੇਟ ਘੱਟ ਦੱਸਤਾ, ਉਹ ਕਹਿੰਦਾ ਇਹਨੂੰ ਨੌਲੇਜ ਨਹੀਂ ਹੋਣੀ ਆ ਟਰੈਕਟਰਾਂ ਬਾਰੇ। ਆਹ ਟਰੈਕਟਰ ਮੈਂ ਆਪਦੇ ਹੱਥੀਂ HMT ਬਾਈ ਜੀ, ਘੱਟੋ ਘੱਟ 1000 ਟਰੈਕਟਰ ਜਿਹੜਾ ਮੇਰੇ ਹੱਥੋਂ ਖੁੱਲ੍ਹ ਗਿਆ, ਮੈਂ ਇਹਦੇ ਪਾਰਟਸ ਵੇਚੇ ਆ। ਕੋਈ 100-200 ਟਰੈਕਟਰ ਨਹੀਂ ਗਾ, ਤੇ 500-700 ਟਰੈਕਟਰ ਦਾ ਸਮਾਨ ਤਾਂ ਮੈਂ ਆਪਣੇ ਹੱਥੀਂ ਸੇਲ ਕਰ ਚੁੱਕਿਆ। 20 ਤੋਂ 25 ਸਾਲ ਮੈਨੂੰ ਹੋ ਗਏ ਇਸ ਲਾਈਨ ਦੇ ਵਿੱਚ, ਤੋਂ ਪਹਿਲਾਂ ਬਜ਼ੁਰਗ ਕੰਮ ਕਰਦੇ ਸਨ। HMT ਦੀ ਕੱਲੀ ਕੱਲੀ ਗਰਾਰੀ, ਕੱਲੇ ਕੱਲੇ ਬੈਰਿੰਗ ਦਾ ਪਤਾ ਵੀ ਕਿਹੜੀ ਗਰਾਰੀ ਕਿੱਥੇ ਪੈਣੀ ਹੈ ਤੇ ਕਿਹੜਾ ਨੰਬਰ ਬੈਰਿੰਗ ਕਿੱਥੇ ਪੈਣਾ। ਤੇ ਇਕੱਲਾ ਮੈਂ ਨਹੀਂ, ਹੋਰ ਵੀ ਜਿਹੜੇ ਭਰਾ ਇਸ ਕਿੱਤੇ ਨਾਲ ਜੁੜੇ ਆ, ਪਤਾ ਹੁੰਦਾ ਸਭ ਨੂੰ। ਕੋਈ ਅਸੀਂ ਇਕੱਲੇ ਕਾਰੀਗਰ ਨਹੀਂ ਗੇ, ਬਹੁਤ ਭਰਾ ਜਿਹੜੇ ਟਰੈਕਟਰ ਪਾਰਟਸ ਨਾਲ ਜੁੜੇ ਹੁੰਦੇ ਆ। ਮੋਗਾ ਹੋਇਆ, ਮਲੋਟ ਹੋਇਆ, ਇੱਥੇ ਵੀ ਬੜੇ HMT ਆ, ਸਾਡੇ ਨਾਲੋਂ ਜ਼ਿਆਦਾ ਗਾੜ੍ਹਾ ਇਹ ਇਲਾਕਾ। ਤੇ ਸਾਡੇ ਤਕਰੀਬਨ ਸਾਰੇ ਦੀ ਮੈਂ ਲਿਫਟ ਵੀ ਸਾਂਭ ਲਈ, ਲਿਫਟ ਪੰਪ ਬ੍ਰੈਂਡ ਨਿਊ ਲੱਗਿਆ ਹੋਇਆ, ਰਿਮ ਬਹੁਤ ਸਾਫ਼ ਨਿਕਲੇ, ਪਾਵਰ ਕਿੱਟ ਬੜੀ ਵਧੀਆ ਨਿਕਲੀ ਆ। ਤੇ ਦੋਸਤੋ, ਇਹਦੇ ਸਾਰੀ ਪਾਵਰ ਕਿੱਟ ਦੀਆਂ ਪਾਈਪਾਂ, ਸਾਈਡ ਡਿਸਟਰੀਬਿਊਟਰ ਦਾ ਸਮਾਨ, ਡੀਜ਼ਲ ਟੈਂਕ ਲੋਡ ਪੈਂਦਾ ਹੁੰਦਾ ਜਦੋਂ ਆਪਾਂ ਪਾਵਰ ਕਰਦੇ ਹਾਂ, ਸਾਰੀਆਂ ਚੀਜ਼ਾਂ ਮੇਰੇ ਕੋਲ, ਮੇਰੇ ਦੁਆਰਾ ਸੰਭਾਲ ਲਈਆਂ ਗਈਆਂ। ਤੇ ਤੁਸੀਂ ਸਾਡਾ ਨੰਬਰ ਨੋਟ ਕਰ ਲਓ, 9814504323। ਦੁਬਾਰਾ ਮੈਂ ਫੇਰ ਬੋਲ ਦਿੰਦਾ, 9814504323 ਨੰਬਰ ਹੈ। ਦੁਕਾਨ ਨੰਬਰ 321 22 23। ਵੱਡਾ ਬੰਪਰ ਲੱਗਾ ਹੋਇਆ ਸੀ, ਉਹ ਦੇਖੋ ਬੰਪਰ ਵੀ ਪਿਆ ਜੇ ਕਿਸੇ ਨੂੰ ਲੋੜ ਹੋਵੇ ਭਰਾ ਨੂੰ। ਤੇ ਇਹ ਨੰਬਰ ਹੈ, ਸਿਰਫ WhatsApp ਕਰਿਓ। ਹੱਥ ਬੰਨ੍ਹ ਕੇ ਬੇਨਤੀ ਆ, ਇੱਕ ਟਾਈਮ 'ਚ, 1 ਮਿੰਟ ਦੇ ਵਿੱਚ 10-10 ਕਾਲਾਂ ਅਟੈਂਡ ਨਹੀਂ ਹੁੰਦੀਆਂ ਵੀਰੋ। ਤੁਸੀਂ ਸਾਨੂੰ ਆਪਦੀ ਥਾਂ ਰੱਖੋ। ਕਈ ਭਰਾ ਕਹਿੰਦੇ ਤੁਸੀਂ ਫੋਨ ਨਹੀਂ ਚੱਕਦੇ। ਜਿਹੜਾ ਕੰਮ ਦਾ ਫੋਨ ਹੁੰਦਾ, ਐਮਰਜੈਂਸੀ ਫੋਨ, ਕਿਸੇ ਦਾ ਲੋਡ ਹੁੰਦਾ ਬਹੁਤ ਜ਼ਰੂਰੀ ਚੱਕਣਾ, ਉਹ ਜਿਹੜੇ ਫਾਲਤੂ ਦੇ ਫੋਨ ਆ, ਉਹਨਾਂ ਕਰਕੇ ਉਹ ਬੰਦੇ ਦਾ ਵੀ ਕੰਮ ਰਹਿ ਜਾਂਦਾ। ਹੱਥ ਬੰਨ੍ਹ ਕੇ ਬੇਨਤੀ, ਜਿਹੜਾ ਐਮਰਜੈਂਸੀ ਹੁੰਦੀ ਉਹੀ ਕਾਲ ਕਰਿਆ ਕਰੋ, ਜਿਹਦਾ ਕੋਈ ਕੰਮ ਖੜ੍ਹਾ, ਜਿਹਨੇ ਪ੍ਰੈਜ਼ੈਂਟ ਡੇ ਆਉਣਾ, ਅਗਲੇ ਦਿਨ ਆਉਣਾ, ਜਿਨ੍ਹਾਂ ਦੀ ਮਹੀਨੇ 2 ਮਹੀਨੇ ਵੇਟਿੰਗ ਆ ਹਲੇ, ਜਿਹਨੇ ਠਹਿਰ ਕੇ ਆਉਣਾ ਜਾਂ ਜਿਹਨੇ ਕੋਈ ਰਾਏ ਲੈਣੀ ਆ, ਉਹ ਬਾਈ WhatsApp ਕਰ ਦਿਆ ਕਰੋ। ਅੱਜ ਕੱਲ੍ਹ ਸਾਰਿਆਂ ਕੋਲ ਨੈੱਟ ਵਾਲੇ ਮੋਬਾਇਲ ਆ, ਕੋਈ ਬੰਦਾ ਇਹੋ ਜਿਹਾ ਨਹੀਂ ਜਿਹਦਾ ਕੋਈ ਨਾ ਨੂੰ ਨੈੱਟ ਵਾਲਾ ਮੋਬਾਇਲ ਵਰਤਦਾ ਹੋਵੇ। ਡੀਜ਼ਲ ਪੰਪ ਦੋਸਤੋ, ਡੀਜ਼ਲ ਫਿਲਟਰ, ਸਲਫ ਨਵਾਂ ਲੱਗਿਆ, ਅਲਟਰਨੇਟਰ, ਇਹਦੇ ਸਾਰੇ ਪਾਰਟਸ, ਕਹਿ ਨਹੀਂ ਸਕਦੇ ਵੀ ਕਿਹੜੀ ਕਿਹੜੀ ਚੀਜ਼ ਵਧੀਆ। ਇਹ ਵੱਡੇ ਵੇਟਾਂ ਦੇ ਵਿੱਚ ਡੀਜ਼ਲ ਪੰਪ ਆ, ਬਹੁਤ ਵਧੀਆ। ਜਿਹੜੇ ਭਰਾਵਾਂ ਨੂੰ ਇਹਦੀ ਪਛਾਣ ਆ, ਆਵਾਜ਼ ਜਿਹਨੂੰ ਪਸੰਦ ਆ, ਉਹੀ ਇਹ ਡੀਜ਼ਲ ਪੰਪ ਲਾਉਂਦਾ, ਜਿਨ੍ਹਾਂ ਨੇ ਓਰੀਜਨਲ ਰੱਖਣੇ ਆ। ਤੇ ਇਹਦੇ ਕਾਫੀ ਚੀਜ਼ਾਂ ਜਿਹੜੀਆਂ ਦਿਲ ਨਾਲ ਸਾਂਭੀਆਂ, ਪੂਰਾ ਪੈਸਾ ਲੱਗਾ ਹੋਇਆ ਕਿਸੇ ਦਾ, ਪੈਸਾ ਕਿਸੇ ਦਾ ਲੱਗਿਆ, ਫਾਇਦਾ ਕੋਈ ਲੈਂਦਾ। ਉਹ ਗੱਲ ਆ ਵੀ power steering ਦੀ ਕਿੱਟ ਇਹਦੀ ਸਾਂਭੀ ਹੋਈ ਆ, ਸਾਰੇ ਬੋਡੀ ਪਾਰਟਸ ਇਹਦੇ ਆਪਾਂ ਸੰਭਾਲ ਲਿੱਤੇ ਆ। 9814504323 ਦੁਬਾਰਾ ਆਪਾਂ ਫੇਰ ਦੱਸ ਦਈਏ, ਕੋਈ ਵੀ ਇਹਦੇ ਪਾਰਟਸ ਚਾਹੀਦੇ ਹੋਣ ਤੁਹਾਨੂੰ ਪਾਵਰ ਦੇ, ਲੱਕ ਵਾਲਾ ਕਲੱਚ ਨਿਕਲਿਆ, ਛੇ ਫਿੰਗਰਾਂ ਜਿਹੜੇ ਨਵੇਂ ਮਾਡਲ 'ਚ ਕਲੱਚ ਆਉਂਦਾ, ਉਹ ਕਲੱਚ ਇਹਦੇ 'ਚ ਪਾਇਆ ਹੋਇਆ ਸੀ। ਕਿਸੇ ਬਹੁਤ ਵਧੀਆ ਮਿਸਤਰੀ ਦੇ ਹੱਥ ਲੱਗੇ ਟਰੈਕਟਰ ਨੂੰ, ਜਿਨ੍ਹਾਂ ਨੇ ਪਹਿਲਾਂ ਹੀ ਐਡਵਾਂਸ ਮੋਡੀਫਿਕੇਸ਼ਨ ਇਹਦੀ ਕਰਤੀ, ਸਪੈਂਡਲਾਂ ਤੋਂ ਲੈ ਕੇ ਫਿੰਗਰ, ਫਲਾਈ ਵੀਲ। ਤੇ ਟਰੈਕਟਰ ਜੇ ਕਿਤੇ ਪਹਿਲਾਂ ਇੰਨਾ ਪਤਾ ਹੁੰਦਾ ਵੀ ਸਾਫ਼ ਆ, ਤੇ ਸ਼ਾਇਦ ਅਸੀਂ ਵੀ ਇਹਨੂੰ ਤਿਆਰ ਕਰਾ ਲੈਂਦੇ। ਕਈ ਵਾਰ ਨਹੀਂ ਚੀਜ਼ ਦਾ ਪਤਾ ਲੱਗਦਾ, ਜੱਜਮੈਂਟ ਗਲਤ ਲੱਗ ਜਾਂਦੀ ਆ, ਉਹ ਗੱਲ।